ਦੱਖਣ ਪੂਰਬੀ Edmonton ਦੇ ਵਿੱਚ ਆਪਣੇ ਪੀਜ਼ਾ ਅਤੇ ਡੋਨਟਸ ਦੀ ਦੁਕਾਨ ਖੋਲ੍ਹਣ ਤੋਂ ਸਿਰਫ 7 ਮਹੀਨੇ ਬਾਅਦ ਰਾਜਵਿੰਦਰ ਸਿੰਘ ਨੇ ਫੈਸਲਾ ਕੀਤਾ ਕਿ ਇਹ ਕਮਿਊਨਿਟੀ ਨੂੰ ਕਿਤੇ ਨਾ ਕਿਤੇ ਵਾਪਸ ਸੇਵਾ ਕਰਨ ਦਾ ਮੌਕਾ ਹੈ ਅਤੇ ਫੇਰ ਕੀ ਸੀ, ਉਹਨਾਂ ਦੇ ਵੱਲੋਂ ਆਪਣੇ ਕਦਮ ਵਧਾ ਦਿੱਤੇ ਜਾਂਦੇ ਨੇ ਮਨੁੱਖਤਾ ਦੀ ਸੇਵਾ ਕਰਨ ਦੇ ਵਾਸਤੇ। ਨਵੰਬਰ 2023 ਦੇ ਅਖੀਰ ਵਿੱਚ ਉਹਨਾਂ ਨੇ ਹਫ਼ਤਾਵਾਰੀ ਆਧਾਰ ਦੇ ਉੱਪਰ ਕਿਸੇ ਵੀ ਲੋੜਵੰਦ ਨੂੰ 10 ਪ੍ਰਕਾਰ ਦੀਆਂ ਮੁਫਤ ਭੋਜਨ ਸੇਵਾਵਾਂ ਦੇਣ ਦਾ ਐਲਾਨ ਕੀਤਾ। ਉਹਨਾਂ ਨੇ ਇਸ ਵਿਚਾਰ ਦਾ ਸਿਹਰਾ ਆਪਣੇ ਵਿਸ਼ਵਾਸ, ਸਿੱਖ ਧਰਮ ਅਤੇ ਇਸ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਦੇ ਸਮੇਂ ਸ਼ੁਰੂ ਕੀਤਾ ਸੀ। ਇਸ ਮੌਕੇ ਦੇ ਉੱਪਰ ਸਿੰਘ ਨੇ ਇਹ ਵੀ ਦੱਸਿਆ ਕਿ ਅਸੀਂ ਸਿਰਫ ਉਹਨਾਂ ਦੇ ਮਾਰਗ ਦੇ ਉੱਪਰ ਚੱਲ ਰਹੇ ਹਾਂ। ਲੰਗਰ ਇੱਕ ਭਾਈਚਾਰਕ ਰਸੋਈ ਹੈ ਜੋ ਕਿ ਮੁਫਤ ਭੋਜਨ ਪ੍ਰਦਾਨ ਕਰਦੀ ਹੈ ਜ਼ਰੂਰਤਮੰਦਾਂ ਨੂੰ ਅਤੇ ਸਿੱਖ ਧਰਮ ਦੀਆਂ ਸਦੀਆਂ ਪੁਰਾਣੀ ਇਹ ਪ੍ਰਥਾ ਵੀ ਹੈ। ਇਸ ਸੰਕਲਪ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਪੇਸ਼ ਕੀਤਾ ਗਿਆ ਸੀ ਅਤੇ ਉਹਨਾਂ ਦੇ ਉੱਤਰਾਧਿਕਾਰੀ ਯਾਨੀ ਕਿ ਸਾਡੇ ਦੁਆਰਾ ਸੰਸਥਾਗਤ ਅਤੇ ਇੱਕ ਸੰਗਠਿਤ ਕਾਰਵਾਈ ਦੇ ਵਿੱਚ ਲਗਾਤਾਰ ਅੱਜ ਵੀ ਬਿਲਕੁਲ ਬਹੁਤ ਹੀ ਪਿਆਰ ਅਤੇ ਇਖਲਾਸ ਦੇ ਨਾਲ ਚੱਲਦਾ ਆ ਰਿਹਾ ਹੈ। ਸਿੰਘ ਨੇ ਕਿਹਾ ਹੈ ਕਿ ਅਸੀਂ ਆਪਣੀ ਆਮਦਨ ਦਾ 10% ਯਾਨੀ ਕਿ ਦਸਵੰਧ ਦਾਨ ਕਰਨ ਦੇ ਸਿੱਖ ਸਿਧਾਂਤ ਦੇ ਆਧਾਰ ਦੇ ਉੱਪਰ ਖਾਣੇ ਦੀ ਜੋ ਚੋਣ ਹੈ ਉਹ ਕਰਦੇ ਹਾਂ ਤਾਂ ਕਿ ਇਸ ਦੇ ਵਿੱਚ ਲਗਾਤਾਰਤਾ ਰੱਖੀ ਜਾ ਸਕੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਆਪਣੇ ਸਟੋਰ ਪੀਜ਼ਾ ਟਾਕਸ ਐਂਡ ਡੋਨੇਅਰ ਤੋਂ ਵਿਅਕਤੀਆਂ ਅਤੇ ਪਰਿਵਾਰਾਂ ਦੇ ਨਾਲ-ਨਾਲ ਉਹਨਾਂ ਲੋਕਾਂ ਨੂੰ ਵੀ ਮੁਫਤ ਭੋਜਨ ਪ੍ਰਦਾਨ ਕੀਤਾ ਹੈ ਜੋ ਇੱਕ ਵਾਰ ਜਾਂ ਫਿਰ ਹੋਰ ਨਿਯਮਤ ਤੌਰ ਦੇ ਉੱਪਰ ਉਹਨਾਂ ਦੇ ਸਟੋਰ ਦੇ ਉੱਪਰ ਆਇਆ ਕਰਦੇ ਨੇ ਅਤੇ ਜ਼ਰੂਰਤਮੰਦ ਲੱਗਦੇ ਨੇ। ਉਹਨਾਂ ਕਿਹਾ ਕਿ ਸਾਡਾ ਇੱਥੇ ਇੱਕ ਪਰਿਵਾਰ ਹੈ ਅਤੇ ਉਹ ਇੱਕ ਵੈਨ ਦੇ ਵਿੱਚ ਰਹਿੰਦੇ ਨੇ। ਉਹ ਆਮ ਤੌਰ ਦੇ ਉੱਪਰ ਰਾਤ ਭਰ ਇੱਥੇ ਪਾਰਕ ਕਰਕੇ ਰੱਖਦੇ ਨੇ ਅਤੇ ਅਸੀਂ ਉਹਨਾਂ ਨੂੰ ਹਰ ਦੂਸਰੇ ਦਿਨ ਆਉਣ ਅਤੇ ਖਾਣਾ ਲੈ ਕੇ ਜਾਣ ਦੇ ਵਾਸਤੇ ਕਹਿੰਦੇ ਹਾਂ। ਠੰਡ ਦੇ ਦਿਨਾਂ ਦੇ ਦੌਰਾਨ ਜਦੋਂ ਕਾਰੋਬਾਰ ਦੇ ਵਿੱਚ ਬਹੁਤ ਜ਼ਿਆਦਾ ਪੈਦਲ ਆਵਾਜਾਈ ਦਿਖਾਈ ਨਹੀਂ ਦਿੰਦੀ ਸੀ, ਤਾਂ ਸਿੰਘ ਨੇ ਕਿਹਾ ਹੈ ਕਿ ਉਹ ਖਾਣੇ ਨੂੰ ਸ਼ਹਿਰ ਦੇ ਵਿੱਚ ਕਮਜ਼ੋਰ ਆਬਾਦੀ ਵਾਲੇ ਅਤੇ ਜ਼ਰੂਰਤਮੰਦ ਲੋਕਾਂ ਦੇ ਵਿੱਚ ਵੰਡਣ ਦੇ ਵਾਸਤੇ ਖੁਦ ਜਾਇਆ ਕਰਦੇ ਨੇ। ਪਿਛਲੇ ਸਾਲ ਅਪ੍ਰੈਲ ਦੇ ਵਿੱਚ ਉਹਨਾਂ ਕਿਹਾ ਕਿ ਆਪਣੀ ਭੈਣ ਦੇ ਨਾਲ ਉਹਨਾਂ ਨੇ ਇਹ ਸਟੋਰ ਖੋਲ੍ਹਿਆ ਸੀ ਅਤੇ ਦੋਵੇਂ ਭੈਣ ਭਰਾ ਹੋਟਲ ਅਤੇ ਰੈਸਟੋਰੈਂਟ ਪ੍ਰਬੰਧਨ ਦੇ ਵਿੱਚ ਲਗਾਤਾਰ ਕੰਮ ਕਰ ਰਹੇ ਨੇ ਅਤੇ ਦਸਾਂ ਹੱਥਾਂ ਦੀ ਕਿਰਤ ਕਰਕੇ ਮਿਹਨਤ ਦੇ ਨਾਲ ਆਪਣਾ ਕਾਰੋਬਾਰ ਖੜ੍ਹਾ ਕਰਨ ਦੀ ਕੋਸ਼ਿਸ਼ ਦੇ ਵਿੱਚ ਲਗਾਤਾਰ ਲੱਗੇ ਹੋਏ ਨੇ। ਤਾਂ ਉਹਨਾਂ ਦੇ ਵਰਗੇ ਲੋਕਾਂ ਦੇ ਬਾਰੇ ਵਿੱਚ ਜੋ ਕਿ ਆਪਣੀ ਸੇਵਾ ਅਤੇ ਆਪਣੀ ਕਿਰਤ ਦੇ ਵਿੱਚ ਵੀ ਯਕੀਨ ਕਰਦੇ ਨੇ ਅਤੇ ਖਾਸ ਤੌਰ ਦੇ ਉੱਪਰ ਜਿਹੜੇ ਵੀ ਜ਼ਰੂਰਤਮੰਦ ਲੋਕ ਨੇ ਉਹਨਾਂ ਨੂੰ ਬਾਬੇ ਨਾਨਕ ਦੇ ਵੱਲੋਂ ਚਲਾਈ ਗਈ ਲੰਗਰ ਦੀ ਪ੍ਰਥਾ ਦੇ ਮੁਤਾਬਿਕ ਸੇਵਾ ਵੀ ਕਰਦੇ ਰਹਿੰਦੇ ਨੇ। ਇਹਨਾਂ ਲੋਕਾਂ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।